ਮੈਂ ਕਹਿੰਦੀ ਸੀ ਜੁੱਤੀ ਕਿਉਂ ਉਤਾਰਨੀ ਆ, ਕਿਉਂ ਉਤਾਰਨੀ ਆ, ਪਰ ਨਹੀਂ, ਇਹ ਮੈਂ ਬੜੇ ਦਿਨਾਂ ਦਾ ਛੱਡਿਆ ਹੋਇਆ ਸੀ ਬੱਬੂ ਮਾਨ ਦਾ ਇਹ ਕੁੱਤਾ। ਨਾ ਮੇਰੀ ਬਿੱਲੀ ਮੈਨੂੰ ਮਿਆਉ। ਦੱਸ ਵੇ ਖਚਰਿਆ, ਤੈਨੂੰ ਜੁੱਤੀ ਤੋਂ ਬਿਨਾਂ ਸਮਝ ਨਹੀਂ ਆਣੀ, ਹਰਾਮ ਦਿਆ ਦੱਲਿਆ, ਡੱਬੂ ਦਿਆ ਟੱਟਿਆ, ਹੈਂ? ਹਰਾਮਜ਼ਾਦਿਆ, ਉਹਦੇ ਟੱਟੇ ਚੁੰਘਣ ਜਾਂਦਾ। ਉਹ ਕਹਿੰਦਾ ਮੈਂ ਤੁਹਾਨੂੰ ਜਾਣਦਾ ਨਹੀਂ, ਕੌਣ ਆ ਕੌਣ ਨਹੀਂ ਇਹ। ਤੇ ਇਹ ਸਾਰੇ ਹਰਾਮ ਦਾ ਕੁੱਤਾ। ਮੈਂ ਸਟੋਰੀ ਪਾਈ 22 ਤਰੀਕ ਨੂੰ ਕੁੜੇ, ਮੇਰਾ ਬਰਥਡੇ ਸੀ। ਇੱਧਰ ਆ ਤੂੰ ਮਾਂ ਚੋਦ, ਇਹਨੂੰ ਕੋਡਾ ਕਰ ਸਾਲੇ ਨੂੰ, ਭੈਣ ਚੋਦ ਨੂੰ, ਇਹਦੇ ਜੁੱਤੀਆਂ ਨਾਲ ਚਿੱਤੜ ਕੁੱਟਾਂ ਮੈਂ ਹਰਾਮ ਦੇ। 22 ਤਰੀਕ ਨੂੰ ਮੇਰਾ ਸੀ ਬਰਥਡੇ ਕੁੜੇ। ਤੇ 23 ਤਰੀਕ ਨੂੰ ਮੈਨੂੰ ਅੰਗਰੇਜ਼ਾਂ ਨੇ ਪਾਏ ਪੈਡੀਕਿਉਰ ਵਾਸਤੇ ਪੈਸੇ। ਤੇ ਇਹ ਮਾਦਰ ਚੋਦ ਕਹਿੰਦਾ ਬੱਬੂ ਮਾਨ ਨੂੰ ਗਾਲਾਂ ਕੱਢਣ ਵਾਸਤੇ ਸਿੱਧੂ ਮੂਸੇਵਾਲੇ ਦੇ ਫੈਨ ਨੂੰ ਪੈਸੇ ਪਾਉਂਦੇ ਨੇ, ਪੈਸੇ ਪਾਉਂਦੇ ਨੇ। ਸਾਲਿਆ, ਮੈਨੂੰ ਪੈਸੇ ਪਾਣਗੇ ਤੇ ਉਹਨਾਂ ਦੇ ਮੂੰਹ 'ਚ ਗਾਲਾਂ ਨਹੀਂ ਹੈਗੀਆਂ? ਕੰਜਰਾ, ਗਸ਼ਤੀ ਮਾਂ ਦਿਆ ਪੁੱਤਰਾ, ਨਾ ਉਹਨਾਂ ਦੇ ਮੂੰਹ 'ਚ ਨਹੀਂ ਗਾਲ ਹੈਗੀ, ਹੈਂ, ਉਹਨਾਂ ਨੂੰ ਨਹੀਂ ਗਾਲ ਕੱਢਣੀ ਆਂਦੀ, ਮੈਨੂੰ ਪੈਸੇ ਦੇ ਕੇ ਗਾਲ ਕਢਵਾਉਣਗੇ, ਹੈਂ? ਚਗਲਾ ਨਹੀਂ, ਕਹਿੰਦੇ ਹੁੰਦੇ ਨੇ ਗਿੱਟਿਆਂ ਦੇ ਵਿੱਚ ਦਿਮਾਗ, ਇਹਨਾਂ ਸਾਲਿਆਂ ਦਾ ਤਾਂ ਕਮਾਦਾਂ 'ਚ ਹੀ ਰਹਿ ਗਿਆ। ਇਹ ਕਮਾਦਾਂ ਦੀ ਔਲਾਦ, ਕਮਾਦਾਂ ਵਾਲਿਆਂ ਦੀ ਔਲਾਦ ਹੈ। ਵੀ ਪਹਿਲਾਂ ਦੇਖ ਲਓ ਮੋਇਓ, ਤੁਹਾਡੇ ਕੁੱਤੇ ਬੱਬੂ ਨੂੰ ਤਾਂ ਕੋਈ ਇੱਥੇ ਨਹੀਂ ਜਾਣਦਾ ਪੰਜਾਬ ਦੇ ਵਿੱਚ, ਤੇ ਬਾਹਰਲੇ ਗੋਰੇ ਕਾਲੇ ਕਿਹੜੇ ਜਾਣਦੇ ਨੇ? ਤੇ ਤੇਰੇ ਵਰਗਿਆਂ ਨੂੰ ਤਾਂ ਵੈਸੇ ਹੀ ਨਹੀਂ ਮੈਂ ਮੂੰਹ ਲਾਂਦੀ। ਕਮਾਦਾਂ ਦੀ ਔਲਾਦ, ਕਮਾਦਾਂ ਦੇ ਗਾਣੇ ਸੁਣ ਸੁਣ ਕੇ, ਸੁਣ ਸੁਣ ਕੇ ਕਮਾਦਾਂ ਦੇ ਗਾਣੇ, ਤੇ ਆਪਣੇ ਵਾਰੀ ਇਹ ਬੱਬੂ ਪਾਉਂਦਾ ਰਾਟ, ਹੈਂ, ਮਰਾਂਦਾ ਆਈਡੀਆਂ ਦੇ ਉੱਪਰ ਸਟ੍ਰਾਈਕਾਂ, ਮੇਲਾਂ ਕਰਾਂਦਾ ਏ, ਬੀਬਾ ਪੁੱਤ ਬਣਿਆ। ਤੇਰਾ ਇਹੋ ਜਿਹਾ ਘਾਣ ਹੋਣਾ ਤੇਰਾ, ਤੂੰ ਕੱਢੇਂਗਾ ਮੇਰੀ ਕੁੜੀ ਨੂੰ ਗਾਲਾਂ। ਤੁਹਾਡੀ ਮਾਂ ਨਾ ਚੋਦਾਂ ਤੇਰੀ, ਹਰਾਮ ਦਿਆ ਵੱਡਿਆ ਫੈਨਾ, ਅਧੂਰੀ ਪੈਦਾਇਸ਼, ਮੈਂਟਲਾ। ਪਹਿਲਾਂ ਵੀਡੀਓ ਬਣਾਉਣ ਲੱਗਿਆ ਆਪਣੀ ਮਾਂ ਤਾਂ ਚੋਦ ਲੈਂਦਾ ਸਾਲਿਆ, ਪ੍ਰੂਫ ਤਾਂ ਇਕੱਠੇ ਕਰ ਲੈਂਦਾ, ਸੋਚ ਸਮਝ ਤਾਂ ਲੈਂਦਾ ਵੀ ਆਹ ਗਲਤ ਇਨਫੋਰਮੇਸ਼ਨਾਂ ਦੇਈ ਜਾਂਦਾ ਇਹਨਾਂ ਲੋਕਾਂ ਨੂੰ, ਬੇਅਕਲੇ ਲੋਕਾਂ ਨੂੰ, ਹੈਂ। ਦੱਸ, ਗਾਲਾਂ ਕੱਢਣੀਆਂ ਨਾ, ਉਹ ਮੈਨੂੰ ਪੈਸੇ ਦੇਣਗੇ, ਉਹਨਾਂ ਦੇ ਮੂੰਹ 'ਚ ਜ਼ਬਾਨ ਹੈ ਨਹੀਂ ਗਾਲ ਕੱਢਣ ਨੂੰ ਬੱਬੂ ਮਾਨ ਨੂੰ। ਸਾਲਾ ਗਸ਼ਤੀ ਮਾਂ ਦਾ ਬੱਚਾ, ਇਹਦੇ ਚਿੱਤੜ ਖੋਲੋ, ਚਿੱਤੜ ਖੋਲੋ ਤੇ ਜੁੱਤੀ ਨਾਲ ਮੈਂ ਐਸਾ ਜੁੱਤੀ ਨਾਲ ਇਹਦਾ ਮੂੰਹ ਭੰਨਣਾ ਸਾਲਾ ਹਰਾਮਜ਼ਾਦਾ। ਮੈਂ ਕਹਿੰਦੀ ਕਿਉਂ ਕਹਿਣਾ, ਕਿਉਂ ਕਹਿਣਾ, ਪਰ ਇਹ ਹਰਾਮ ਦਾ। ਮੈਂ ਸਟੋਰੀ ਪਾਈ ਕਿ ਮੈਨੂੰ ਪੇਮੈਂਟ ਆਈ ਹੈ, ਮੈਨੂੰ ਗਿਫਟ ਆਇਆ ਮੇਰੇ ਬਰਥਡੇ ਤੇ, ਚੱਕ ਕੇ ਉਹਨੂੰ ਹੀ ਗਲਤ ਤਰੀਕੇ ਨਾਲ ਵਾਇਰਲ ਕਰਨ ਲੱਗ ਗਿਆ। ਗਸ਼ਤੀ ਮਾਂ ਦਾ ਬੱਚਾ। ਗਏ ਇਹ ਚਿੱਤੜ ਖੋਲ, ਚਿੱਤੜ ਮੂੰਹ ਦਾ ਪਾ ਇਹਨੂੰ, ਰੇਹਾਨ, ਮੂੰਹ ਦਾ ਪਾ ਇਹਨੂੰ। ਇਹਦੇ ਮੈਂ ਚੰਗੀ ਤਰ੍ਹਾਂ ਚਿੱਤੜ ਕੁੱਟਾਂ। ਫੇਕ ਆਈਡੀਆਂ ਬਣਾ ਕੇ, ਫੇਕ ਪੇਜ ਬਣਾ ਕੇ ਕਰਦੇ ਨੇ। ਮੈਂ ਤਾਂ ਰੀਜਨਲ ਹਾਂ, ਤੁਹਾਡੀ ਮਾਂ ਮੈਂ ਰੀਜਨਲ ਹੀ ਕੁੱਟੂੰਗੀ।
ਤੇਰੀ ਮਾਂ ਦੇ ਸਾਹਮਣੇ ਤੈਨੂੰ ਮੂਧਾ ਮਾਰ ਪਾ ਕੇ ਤੇਰੇ ਚਪੜ ਕੁੱਟਣੇ ਮੈਂ, ਹਰਾਮ ਦਿਆ ਕੰਜਰ ਕਿਸੇ ਥਾਂ ਦਾ ਕਤੀੜ। ਹੀਲ ਪਤਾ ਨਾ ਕਿੱਡੀ ਪਾਉਣੀ, ਉਹੀ ਤੇਰੇ ਚਾੜ੍ਹ ਦੇਣੀ ਪਿੱਛੇ ਮੈਂ। ਗਲਤ ਇਨਫੋਰਮੇਸ਼ਨ ਲੋਕਾਂ ਨੂੰ ਦਿੰਦਾ ਏ। ਐ ਨਹੀਂ ਕਹਿੰਦਾ ਕਿ ਮੈਡਮ ਨੂੰ ਗਿਫਟ ਆਂਦੇ ਨੇ ਜੁੱਤੀਆਂ ਦੇ, ਪੈਡੀਕਿਉਰ ਮੈਨੀਕਿਉਰ ਦੇ ਗਿਫਟ ਆਂਦੇ ਨੇ। ਹਰਾਮ ਦਾ ਕਹਿੰਦਾ ਬੱਬੂ ਮਾਨ ਨੂੰ, ਉਹਨੂੰ ਕੋਈ ਪੁੱਛਦਾ? ਜੁੰਡਲ ਨੂੰ ਕੌਣ ਜਾਣਦਾ, ਦੱਸ ਮੈਨੂੰ? ਜੱਦਾ ਹੋਇਆ ਬੱਬੂ ਮਾਨ ਨੂੰ ਗਾਲਾਂ ਕੱਢਣ ਦੇ ਪੈਸੇ ਮਿਲਦੇ ਨੇ। ਸਾਲਾ ਕੁੱਤਾ ਗਸ਼ਤੀ ਮਾਂ ਦਾ ਬੱਚਾ, ਚੰਗੀ ਤਰ੍ਹਾਂ ਲਿਆ ਵੇ ਮੇਰੇ 7 ਇੰਚ ਦੀ ਹੀਲ ਲਿਆ। ਇਹਦੇ ਚਾੜ੍ਹਾਂ ਪਿੱਛੇ ਹਰਾਮ ਦੇ ਦੇ, ਤੇ ਨਾ ਇਹਨੂੰ ਅੰਦਰੋਂ ਆਵਾਜ਼ ਆਵੇ, ਨਾ ਪਿੱਛੋਂ ਆਵਾਜ਼ ਆਵੇ, ਨਾ ਮੂੰਹ ਉੱਪਰੋਂ ਆਵਾਜ਼ ਆਵੇ। ਹਰਾਮ ਦਾ ਜੱਦਾ ਹੋਇਆ ਬੱਬੂ ਮਾਨ ਦਾ, ਗੰਦੀ ਨਾਲੀ ਦਾ ਕੀੜਾ, ਕਮਾਦੀ ਪੈਦਾਇਸ਼। ਪੜ੍ਹ ਲੈਂਦਾ ਚਾਰ ਅੱਖਰ, ਹੈਂ, ਕੁਛ ਤੈਨੂੰ ਪਤਾ ਲੱਗ ਜਾਂਦਾ ਵੀਡੀਓ ਪਾਉਣ ਤੋਂ ਪਹਿਲਾਂ। ਚੱਕ ਕੇ ਮੇਰੀਆਂ ਸਟੋਰੀਆਂ ਦੱਸ ਨਾ, ਮੈਂ ਲੁਕੋ ਰੱਖਣੀ ਹੁੰਦੀ ਤਾਂ ਮੈਂ ਕਿਉਂ ਪਾਉਂਦੀ ਵੀਡੀਓ? ਹਰਾਮ ਦਿਆ, ਹੈਂ? ਮੈਂ ਤਾਂ ਲੋਕਾਂ ਨੂੰ ਹੁੱਬ ਕੇ ਦੱਸਦੀ ਆ ਕਿ ਆਹ ਦੇਖੋ ਜੁੱਤੀ ਵਾਸਤੇ ਗਿਫਟ ਆਇਆ, ਆਹ ਦੇਖੋ ਮੇਰੇ ਪੈਰਾਂ ਵਾਸਤੇ ਗਿਫਟ ਆਇਆ, ਹੈਂ, ਕਿ ਮੈਡਮ ਜੀ ਪੈਡੀਕਿਉਰ ਕਰਵਾ ਲਓ, ਮੈਨੀਕਿਉਰ ਕਰਵਾ ਲਓ, ਤੁਹਾਡਾ ਬਰਥਡੇ ਆ, ਜੁੱਤੀ ਦੱਸੋ ਕਿਹੜੀ ਲੈਣੀ ਆ। ਮੈਂ ਕਿਹਾ ਹੁਣ ਚੰਗੀ ਹੀਲ ਵਾਲੀ ਦੇਈਂ, ਜਿਹੜਾ ਬੱਬੂ ਦੇ ਸਾਰੇ ਕੁੱਤਿਆਂ ਨੂੰ ਭੇਡਾਂ ਦੇ ਚੰਗੀ ਤਰ੍ਹਾਂ ਪਿੱਛੇ ਚਾੜ੍ਹ ਦੇਵਾਂ ਚੰਗੀ ਤਰੀਕੇ ਨਾਲ। ਮੈਂ ਕਹਿੰਦੀ ਆ ਟਿਕ ਜੇ ਟਿਕ ਜੇ, ਇੱਕ ਕਰਨ ਸਿੱਧੂ ਦੀ ਰੰਨ ਉਹ ਬਲਜਿੰਦਰ। ਨਹੀਂ, ਪਹਿਲਾਂ ਉਹਨੂੰ ਪੈਸੇ ਦਿੰਦਾ ਰਿਹਾ 5-5 ਹਜ਼ਾਰ ਰੁਪਈਆ, ਹੈਂ, ਉਹਨੂੰ ਕਹਿੰਦਾ ਮੇਰੇ ਨਾਲ ਪੁੱਚੂ ਪੁੱਚੂ ਕਰ ਲਾ, ਹੈਂ। ਉਹ ਕਹਿੰਦੀ ਮੈਂ ਕਿਉਂ ਕਰਾਂ ਵੇ ਤੇਰੇ ਨਾਲ ਹਰਾਮੀਆ, ਹੈਂ। ਇਹਦੀ ਰੰਨ ਤੱਕ ਪਹੁੰਚਾਓ ਵੇ ਆ ਕਰਨ ਸਿੱਧੂ ਦੀ ਰੰਨ ਤੱਕ ਵੀਡੀਓ ਕਿ ਇਹਦਾ ਟਾਈ ਅਪ ਤਾਂ ਬਲਜਿੰਦਰ ਕੌਰ ਦੇ ਨਾਲ ਆ, ਜਿਹਦਾ ਬਰੂਦ ਕੱਢਿਆ ਮੈਂ, ਜੱਟੀ ਬਰੂਦ ਵਰਗੀ। ਚੰਗਾ ਬਰੂਦ ਕੱਢਿਆ ਇਹਦਾ ਮੈਂ, ਨਾਸੀ ਧੂੰਆਂ ਲਿਆਂਦਾ। ਇਹ ਦੋਗਲਾ ਕਰਨ ਸਿੱਧੂ ਨਾ ਇੱਧਰ ਦਾ ਨਾ ਉੱਧਰ ਦਾ। ਅਨੇ ਜਦੋਂ ਆਈ ਉਹਦੀ ਈਪੀ ਸਿੱਧੂ ਮੂਸੇਵਾਲੇ ਦੀ, ਫੇਰ ਪਏ ਇਹਦੇ ਰਾਟ ਐਨ ਕਿ ਹਾਂ, ਨਹੀਂ ਮੈਂ ਤਾਂ ਵੀਡੀਓ ਭੇਜਦਾ ਰਿਹਾ ਬੱਬੂ ਮਾਨ ਦੀਆਂ, ਬੱਬੂ ਮਾਨ ਇੰਨਾ ਚੰਗਾ, ਇੰਨਾ ਚੰਗਾ ਹੈ। ਆ ਥੂ ਆ ਤੇਰੀ ਬੂਥੀ ਤੇ ਕਰਨ ਸਿੱਧੂਆ, ਇਹਨੇ ਫਲੌਪ ਹੀ ਰਹਿਣਾ ਵਾ, ਹੈਂ, ਇਹਨੂੰ ਕੁੱਤੇ ਨੇ ਨਹੀਂ ਪੁੱਛਣਾ, ਹਰਾਮ ਦਿਆ। ਗਸ਼ਤੀ ਮਾਂ ਦਾ ਬੱਚਾ, ਹਰਾਮ ਦਾ ਕਿਸੇ ਥਾਂ ਦਾ, ਬਣਾਉਂਦਾ ਵੀਡੀਓ, ਹੈਂ, ਆਪਣੇ ਕੁੱਤਿਆਂ ਨੂੰ ਦਿੰਦਾ ਫੇਕ ਇਨਫੋਰਮੇਸ਼ਨਾਂ, ਹੈਂ, ਗਾਲ ਕੱਢਣੀ। ਅਸੀਂ ਤਾਂ ਵਿਹਲੇ ਬੈਠੇ ਨਾ ਗਾਲਾਂ ਕੱਢਣ ਨੂੰ ਉਹਨੂੰ। ਫਲੌਪ ਨੂੰ ਅਸੀਂ ਗਾਲਾਂ ਕੱਢਾਂਗੇ। ਫਲੌਪ ਬੰਦੇ ਤੋਂ ਅਸੀਂ ਫੇਮ ਲੈਣੀ ਹੈ, ਹੈਂ, ਜਿਹਨੂੰ ਆਪ ਨੂੰ ਕੋਈ ਪੁੱਛਦਾ ਨਹੀਂ। ਜੱਦਾ ਹੋਇਆ ਬਕਵਾਸ ਮਾਰਦਾ ਹਰਾਮਜ਼ਾਦਾ।